ਮੋਗਾ ਪੁਲਿਸ ਦੇ ਵੱਲੋਂ ਮੋਗਾ ਦੇ ਡਰੱਗ ਇੰਸਪੈਕਟਰ ਨਵਦੀਪ ਸਿੰਘ ਨੂੰ ਨਾਲ ਲੈ ਕੇ, ਦੱਸ ਦਈਏ ਕਿ ਮੋਗਾ ਦੇ ਅਲੱਗ-ਅਲੱਗ ਮੈਡੀਕਲ ਸਟੋਰਾਂ ਦੇ ਉੱਤੇ ਵਿਸ਼ੇਸ਼ ਚੈਕਿੰਗ ਅਭਿਆਨ ਚਲਾਇਆ ਗਿਆ। ਇਸ ਦੌਰਾਨ ਵੱਡੀ ਕਾਰਵਾਈ ਕੀਤੀ ਗਈ। ਦੱਸ ਦਈਏ ਕਿ ਪੁਲਿਸ ਨੇ ਐਡਵਾਂਸ ਮੈਡੀਕੋਜ਼ ਨਾਮ ਦੇ ਇੱਕ ਮੈਡੀਕਲ ਸਟੋਰ ਤੇ ਛਾਪੇਮਾਰੀ ਕੀਤੀ ਤੇ ਉੱਥੇ 5185 ਪਾਂਬਾਡੀਸਾ ਕੈਪਸੂਲ ਜਿਹੜੇ ਨੇ ਉਹ ਬਰਾਮਦ ਕੀਤੇ ਗਏ। ਦੱਸ ਦਈਏ ਇਸ ਮਾਮਲੇ ਦੇ ਵਿੱਚ ਮੈਡੀਕਲ ਸਟੋਰ ਦੇ ਮਾਲਿਕ ਰਾਜਨ ਪੁੱਤਰ ਅਸ਼ਵਨੀ ਦੇ ਕੁਮਾਰ ਦੇ ਖਿਲਾਫ ਮਾਮਲਾ ਵੀ ਦਰਜ ਕੀਤਾ ਗਿਆ। ਉੱਥੇ ਹੀ ਪੁਲਿਸ ਇਸ ਮਾਮਲੇ ਦੇ ਵਿੱਚ ਹੁਣ ਅਗਲੀ ਕਾਰਵਾਈ ਜਿਹੜੀ ਆ ਉਹ ਸ਼ੁਰੂ ਕਰ ਰਹੀ ਹੈ। ਉੱਥੇ ਹੀ ਡੀਐਸਪੀ ਡਾਕਟਰ ਨਵਦੀਪ ਸਿੰਘ ਨੇ ਇਸ ਬਾਰੇ ਕੀ ਕੁਝ ਜਾਣਕਾਰੀ ਦਿੱਤੀ, ਇੱਕ ਵਾਰ ਤੁਸੀਂ ਵੀ ਸੁਣੋ।
ਮੋਗਾ ਜ਼ਿਲ੍ਹਾ ਦੇ ਵਿੱਚ ਮਾਨਯੋਗ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਜੀ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਅੱਜ incharge anti narcotic cell inspector Pratap Singh ਨੇ ਆਪਣੇ ਨਾਲ ਸਰਦਾਰ ਨਵਦੀਪ ਸੰਧੂ, ਡਰੱਗ ਇੰਸਪੈਕਟਰ ਮੋਗਾ, ਤੇ ਮੈਡਮ ਸੋਨੀਆ ਗੁਪਤਾ, ਡਰੱਗ ਇੰਸਪੈਕਟਰ ਫਿਰੋਜ਼ਪੁਰ, ਤੇ ਮੈਡਮ ਹਰੀਤਾ ਬਾਂਸਲ, ਡਰੱਗ ਇੰਸਪੈਕਟਰ ਫਾਜ਼ਿਲਕਾ, ਇਹਨਾਂ ਨੂੰ ਨਾਲ ਲੈ ਕੇ ਵੱਖ-ਵੱਖ ਮੈਡੀਕਲ ਸਟੋਰਾਂ ਦੇ ਉੱਤੇ ਰੇਡ ਕੀਤਾ, ਜਿਹਦੇ ਵਿੱਚ ਐਡਵਾਂਸ ਮੈਡੀਕੋਜ਼, ਗੋਇਲ ਮਾਰਕੀਟ, ਫਿਰੋਜ਼ਪੁਰ ਰੋਡ ਦੇ ਉੱਤੋਂ ਉਹਨਾਂ ਦੀ ਦੁਕਾਨ ਇਹ ਐਡਵਾਂਸ ਮੈਡੀਕੋਜ਼ ਆ, ਉੱਥੋਂ ਪ੍ਰੈਗਾਬਲਿਨ 1319, ਗਾਬਾਪੈਂਟਿਨ 1076, ਕੈਰੀਸੋਪ੍ਰਾਡੋਲ 2790, ਕੁੱਲ 5185 ਜਿਹੜੇ ਪਾਬੰਦੀਸ਼ੁਦਾ ਮੈਡੀਕਲ ਦਵਾਈਆਂ ਹੈਗੀਆਂ, ਉਹ ਫੜੀਆਂ ਗਈਆਂ। ਇਹ ਸਾਰੇ ਦੇ ਸਾਰੇ ਮਾਨਯੋਗ ਜ਼ਿਲ੍ਹਾ ਮੈਜਿਸਟ੍ਰੇਟ ਸਾਹਿਬ ਵੱਲੋਂ ਪਾਬੰਦੀਸ਼ੁਦਾ ਹੈ ਤੇ ਉਹਨਾਂ ਨੂੰ ਪਾਬੰਦੀਸ਼ੁਦਾ ਕੈਪਸੂਲ ਰੱਖਣ ਦੇ ਤਹਿਤ ਉਹਨਾਂ ਦੇ ਖਿਲਾਫ ਰਾਜਨ ਸਨ of Ashwani, ਜਿਹੜੇ ਇਸ ਫਰਮ ਦੇ ਮਾਲਕ ਨੇ ਐਡਵਾਂਸ ਮੈਡੀਕਲਸ ਦੇ, ਤੇ ਉਹਨਾਂ ਦੇ ਫਾਦਰ ਅਸ਼ਵਨੀ ਪੁੱਤਰ ਮੋਹਨ ਲਾਲ, ਉਹ ਸਟੋਰ ਇੰਚਾਰਜ ਨੇ। ਇਹਨਾਂ ਦੋਨਾਂ ਤੇ ਮੁਕੱਦਮਾ ਨੰਬਰ 253 ਅਧੀਨ ਧਾਰਾ 223 ਤਹਿਤ ਥਾਣਾ ਸਿਟੀ ਮੋਗਾ ਦੇ ਵਿੱਚ ਦਰਜ ਕੀਤਾ, ਜਿਸ ਦੇ ਵਿੱਚ ਅਸ਼ਵਨੀ ਕੁਮਾਰ ਅਰੈਸਟ ਪੈ ਗਈ ਹੈ ਜੀ ਤੇ ਰਾਜਨ ਜਿਹੜਾ ਉਹ ਉੱਥੋਂ ਆਇਆ ਨਹੀਂ ਸੀ ਤੇ ਇਹਨੂੰ ਸੀਲ ਕਰ ਦਿੱਤਾ ਗਿਆ। ਸੀਲ ਕਰਕੇ ਹੁਣ ਇਹਨਾਂ ਤੋਂ, ਅਸ਼ਵਨੀ ਕੁਮਾਰ ਤੋਂ ਪਤਾ ਕੀਤਾ ਜਾਊ ਵੀ ਇਹ ਪਾਬੰਦੀਸ਼ੁਦਾ ਦਵਾਈਆਂ ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿੱਥੇ-ਕਿੱਥੇ ਵੇਚਦੇ ਸੀ। ਮੋਗਾ ਜ਼ਿਲ੍ਹਾ ਦੇ ਵਿੱਚ ਮਾਨਯੋਗ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਜੀ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਅੱਜ incharge anti narcotic cell inspector Pratap Singh ਨੇ ਆਪਣੇ ਨਾਲ ਸਰਦਾਰ ਨਵਦੀਪ ਸੰਧੂ, ਡਰੱਗ ਇੰਸਪੈਕਟਰ ਮੋਗਾ, ਤੇ ਮੈਡਮ ਸੋਨੀਆ ਗੁਪਤਾ, ਡਰੱਗ ਇੰਸਪੈਕਟਰ ਫਿਰੋਜ਼ਪੁਰ, ਤੇ ਮੈਡਮ ਹਰੀਤਾ ਬਾਂਸਲ, ਡਰੱਗ ਇੰਸਪੈਕਟਰ ਫਾਜ਼ਿਲਕਾ, ਇਹਨਾਂ ਨੂੰ ਨਾਲ ਲੈ ਕੇ ਵੱਖ-ਵੱਖ ਮੈਡੀਕਲ ਸਟੋਰਾਂ ਦੇ ਉੱਤੇ ਰੇਡ ਕੀਤਾ, ਜਿਹਦੇ ਵਿੱਚ ਐਡਵਾਂਸ ਮੈਡੀਕੋਜ਼, ਗੋਇਲ ਮਾਰਕੀਟ, ਅੰਮ੍ਰਿਤਸਰ ਫਿਰੋਜ਼ਪੁਰ ਰੋਡ ਦੇ ਉੱਤੋਂ ਉਹਨਾਂ ਦੀ ਦੁਕਾਨ ਇਹ ਐਡਵਾਂਸ ਮੈਡੀਕੋਜ਼ ਆ, ਉੱਥੋਂ ਪ੍ਰੈਗਾਬਲਿਨ 1319, ਗਾਬਾਪੈਂਟਿਨ 1076, ਕੈਰੀਸੋਪ੍ਰਾਡੋਲ 2790, ਕੁੱਲ 5185 ਜਿਹੜੇ ਪਾਬੰਦੀਸ਼ੁਦਾ ਮੈਡੀਕਲ ਦਵਾਈਆਂ ਹੈਗੀਆਂ, ਉਹ ਫੜੀਆਂ ਗਈਆਂ। ਇਹ ਸਾਰੇ ਦੇ ਸਾਰੇ ਮਾਨਯੋਗ ਜ਼ਿਲ੍ਹਾ ਮੈਜਿਸਟ੍ਰੇਟ ਸਾਹਿਬ ਵੱਲੋਂ ਪਾਬੰਦੀਸ਼ੁਦਾ ਹੈ ਤੇ ਉਹਨਾਂ ਨੂੰ ਪਾਬੰਦੀਸ਼ੁਦਾ ਕੈਪਸੂਲ ਰੱਖਣ ਦੇ ਤਹਿਤ ਉਹਨਾਂ ਦੇ ਖਿਲਾਫ ਰਾਜਨ ਸਨ of Ashwani, ਜਿਹੜੇ ਇਸ ਫਰਮ ਦੇ ਮਾਲਕ ਨੇ ਐਡਵਾਂਸ ਮੈਡੀਕਲਸ ਦੇ, ਤੇ ਉਹਨਾਂ ਦੇ ਫਾਦਰ ਅਸ਼ਵਨੀ ਪੁੱਤਰ ਮੋਹਨ ਲਾਲ, ਉਹ ਸਟੋਰ ਇੰਚਾਰਜ ਨੇ। ਇਹਨਾਂ ਦੋਨਾਂ ਤੇ ਮੁਕੱਦਮਾ ਨੰਬਰ 253 ਅਧੀਨ ਧਾਰਾ 223 ਤਹਿਤ ਥਾਣਾ ਸਿਟੀ ਮੋਗਾ ਦੇ ਵਿੱਚ ਦਰਜ ਕੀਤਾ, ਜਿਸ ਦੇ ਵਿੱਚ ਅਸ਼ਵਨੀ ਕੁਮਾਰ ਅਰੈਸਟ ਪੈ ਗਈ ਹੈ ਜੀ ਤੇ ਰਾਜਨ ਜਿਹੜਾ ਉਹ ਉੱਥੋਂ ਆਇਆ ਨਹੀਂ ਸੀ ਤੇ ਇਹਨੂੰ ਸੀਲ ਕਰ ਦਿੱਤਾ ਗਿਆ। ਸੀਲ ਕਰਕੇ ਹੁਣ ਇਹਨਾਂ ਤੋਂ, ਅਸ਼ਵਨੀ ਕੁਮਾਰ ਤੋਂ ਪਤਾ ਕੀਤਾ ਜਾਊ ਕਿ ਇਹ ਪਾਬੰਦੀਸ਼ੁਦਾ ਦਵਾਈਆਂ ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿੱਥੇ-ਕਿੱਥੇ ਵੇਚਦੇ ਸੀ।